ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ HK Punjabi Kitchen ਵਿੱਚ। ਅੱਜ ਜਿਹੜੀ ਹੈਗੀ ਆ ਆਪਾਂ ਸਬਜ਼ੀ ਬੈਂਗਣਾਂ ਦੀ ਸਬਜ਼ੀ ਜਿਹੜੀ ਹੈਗੀ ਹੈ ਬਣਾ ਕੇ ਤਿਆਰ ਕੀਤੀ ਹੈ, ਬੈਂਗਣਾਂ ਦਾ ਭੜਥਾ। ਬੈਂਗਣਾਂ ਦਾ ਭੜਥਾ ਅਸੀਂ ਕਈ ਤਰੀਕੇ ਨਾਲ ਬਣਾਇਆ ਤੇ ਇਹਦੀ ਕਈ ਵੀਡੀਓ ਜਿਹੜੀਆਂ ਹੈਗੀਆਂ ਪਾਈਆਂ ਹੋਈਆਂ ਹੈ। ਜਿਹੜਾ ਅਸੀਂ ਇਹ ਅੱਜ ਇਹ ਬੈਂਗਣ ਦਾ ਭੜਥਾ ਬਣਾ ਕੇ ਤਿਆਰ ਕੀਤਾ ਹੈ, ਉਹ ਅਲੱਗ ਜਿਹੜਾ ਹੈਗਾ ਅਲੱਗ ਤਰੀਕੇ ਦੇ ਨਾਲ ਤੇ ਉਸ ਤੋਂ ਅਲੱਗ ਫਲੇਵਰ ਦੇ ਨਾਲ, ਬਿਲਕੁਲ ਆਸਾਨ ਤਰੀਕੇ ਦਾ ਨਾਲ ਜਿਹੜੇ ਹੈਗੇ ਆ ਪੰਜ ਤੋਂ ਦਸ ਮਿੰਟ ਵਿੱਚ ਬਣ ਕੇ ਇਹ ਤਿਆਰ ਹੋ ਜਾਂਦਾ। ਇਹਨੂੰ ਬਹੁਤਾ ਟਾਈਮ ਨਹੀਂ ਲੱਗਦਾ ਇਹਨੂੰ ਹੈਗਾ। ਦੋ ਚੀਜ਼ਾਂ ਲਓ, ਬੈਂਗਣ ਲਓ, ਪਿਆਜ਼ ਲਓ ਤੇ ਇਹ ਭੜਥਾ ਜਿਹੜਾ ਹੈਗਾ ਬਣ ਕੇ ਤਿਆਰ ਹੋ ਜਾਂਦਾ ਏ। ਜਿਹੜਾ ਅਸੀਂ ਇਹ ਬੈਂਗਣਾਂ ਦਾ ਭੜਥਾ ਬਣਾਇਆ, ਇਹ ਸਪੈਸ਼ਲ ਅਸੀਂ ਚਾਵਲਾਂ ਦੇ ਲਈ ਬਣਾਇਆ, ਚਾਵਲਾਂ ਦੇ ਨਾਲ ਖਾਣ ਲਈ। ਤੁਸੀਂ ਵੈਸੇ ਰੋਟੀ ਨਾਲ ਵੀ ਖਾ ਸਕਦੇ ਹੋ ਇਹਨੂੰ, ਪਰੌਂਠੇ ਨਾਲ ਵੀ ਖਾ ਸਕਦੇ ਹੋ, ਪਰ ਚਾਵਲਾਂ ਦੇ ਨਾਲ ਜੇ ਕਿ ਇਹਨੂੰ ਭੜਥੇ ਨੂੰ ਖਾਇਆ ਜਾਂਦਾ ਹੈ ਤਾਂ ਚਾਵਲ ਦਾ ਟੇਸਟ ਜਿਹੜਾ ਹੈਗਾ ਦੁੱਗਣਾ ਤੇ ਤਿੱਗਣਾ ਹੋ ਜਾਂਦਾ ਹੈ, ਬਹੁਤ ਵਧੀਆ ਆਉਂਦਾ ਹੈ। ਜਿਹੜੇ ਬੈਂਗਣ ਖਾਣਾ ਬਿਲਕੁਲ ਘਰ ਵਿੱਚ ਕੋਈ ਪਸੰਦ ਨਹੀਂ ਕਰਦਾ ਤਾਂ ਇਹਦਾ ਇੱਕ ਅਲੱਗ-ਅਲੱਗ ਤਰੀਕਿਆਂ ਦੇ ਨਾਲ ਜਿਹੜੇ ਹੈਗੇ ਭੜਥੇ ਬਣਾਏ ਜਾ ਸਕਦੇ ਆ। ਤੁਸੀਂ ਜਿਹੜਾ ਹੈਗਾ ਇਸ ਤਰੀਕੇ ਦੇ ਨਾਲ ਭੜਥਾ, ਬੈਂਗਣ ਦਾ ਭੜਥਾ ਬਣਾ ਕੇ ਜ਼ਰੂਰ ਦੇਖਿਓ, ਕਿੰਨਾ ਜ਼ਿਆਦਾ ਵਧੀਆ ਬਣਦਾ ਹੈ। ਜਿਹੜਾ ਪਰ ਨਹੀਂ ਖਾਣਾ ਪਸੰਦ ਕਰਦਾ ਹੋਵੇ, ਤੁਹਾਤੋਂ ਬਣਵਾ ਬਣਾ ਕੇ ਇਹ ਬੈਂਗਣ ਦਾ ਭੜਥਾ ਖਾਓਗੇ। ਇਸ ਦੇ ਲਈ ਸਾਨੂੰ ਜਿਹੜਾ ਹੈਗਾ ਤਿੰਨ ਤਿੰਨ ਤੋਂ ਚਾਰ ਕੁ ਜਿਹੜੇ ਹੈਗੇ ਆ, ਚਾਰ ਪੰਜ ਮਸਾਲੇ ਚਾਹੀਦੇ ਆ, ਪਿਆਜ਼ ਚਾਹੀਦੇ ਆ ਤੇ ਬੈਂਗਣ ਚਾਹੀਦੇ ਆ। ਤੇ ਹੋਰ ਇਹਦੇ ਵਿੱਚ ਕੋਈ ਐਕਸਟਰਾ ਚੀਜ਼ ਨਹੀਂ ਪਾਣੀ ਹੈਗੀ ਹੈ। ਜਿਹੜੇ ਮਸਾਲੇ ਹੈਗੇ ਉਹ ਆਪਾਂ ਨੋਰਮਲ ਜਿਹੇ ਪਾਣੇ ਆ, ਜਿਹੜੇ ਡੇਲੀ ਯੂਜ ਅਸੀਂ ਘਰ ਵਿੱਚ ਅਸੀਂ ਸਬਜ਼ੀਆਂ ਲਈ ਅਸੀਂ ਵਰਤੇ ਜਾਂਦੇ ਆ। ਸਿਰਫ ਆਪਾਂ ਜਿਹੜਾ ਹੈਗਾ ਇਹਦੇ ਲਈ ਤਰੀਕਾ ਹੀ ਬਦਲਣਾ ਹੈ। ਤਰੀਕ ਇੱਕ ਤਰੀਕਾ ਬਦਲਣ ਦੇ ਨਾਲ ਜਿਹੜੀ ਹੈਗੀ ਸਬਜ਼ੀ ਸਬਜ਼ੀ ਨਾ ਅਲੱਗ ਫਲੇਵਰ ਦੀ ਬਣ ਕੇ ਤਿਆਰ ਹੁੰਦੀ ਹੈ। ਇਹ ਅਸੀਂ ਜਿਹੜਾ ਬੈਂਗਣ ਦਾ ਭੜਥਾ ਹੈ ਕਿਸ ਤਰ੍ਹਾਂ ਬਣਾ ਕੇ ਅਸੀਂ ਤਿਆਰ ਕੀਤਾ, ਆਓ ਕਰਦੇ ਹਾਂ ਵੀਡੀਓ ਸਟਾਰਟ। ਜਿਹੜਾ ਅਸੀਂ ਬੈਂਗਣਾਂ ਦਾ ਭੜਥਾ ਬਣਾ ਕੇ ਤਿਆਰ ਕਰਾਂਗੇ, ਉਹ ਥੋੜ੍ਹਾ ਜਿਹਾ ਅਸੀਂ ਅਲੱਗ ਤਰੀਕੇ ਦਾ ਕਰਾਂਗੇ। ਇਹਦੇ ਲਈ ਜਿਹੜੇ ਹੈਗੇ ਬੈਂਗਣ, ਆਪਾਂ ਚਾਰ ਬੈਂਗਣ ਲੈ ਲਏ ਹੈ। ਇਹਨਾਂ ਦੀ ਜਿਹੜੀ ਹੈਗੀ ਹੈ ਉੱਪਰ ਤੇ ਛਿਲਕਾ ਜਿਹੜਾ ਹੈਗਾ ਉਤਾਰ ਲੈਣਾ ਤੇ ਇਹਨਾਂ ਦੀ ਕਟਿੰਗ ਜਿਹੜੀ ਹੈਗੀ ਕਰ ਲੈਣੀ ਇਹਨਾਂ ਦੀ। ਬੈਂਗਣ ਦਾ ਜਿਹੜਾ ਭੜਥਾ ਹੈਗਾ ਕਈ ਵਾਰ ਬਣਾਇਆ ਹੋਣਾ ਤੇ ਕਈ ਵਾਰ ਤੁਸੀਂ ਖਾਧਾ ਵੀ ਹੋਣਾ, ਪਰ ਜਿਹੜਾ ਜਿਹੜਾ ਅਸੀਂ ਅੱਜ ਬਣਾ ਕੇ ਤਿਆਰ ਕਰਾਂਗੇ ਇੱਕ ਅਲੱਗ ਦੇ ਤਰੀਕੇ ਦੇ ਨਾਲ ਜਿਹੜਾ ਹੈਗਾ ਅਲੱਗ ਫਲੇਵਰ ਦੇ ਨਾਲ ਤਿਆਰ ਕਰਾਂਗੇ। ਇਸ ਤਰ੍ਹਾਂ ਜਿਹੜਾ ਇਹਦਾ ਫਲੇਵਰ ਆਉਂਦਾ ਹੈ ਥੋੜ੍ਹਾ ਜਿਹਾ ਅਲੱਗ ਆਉਂਦਾ ਹੈ, ਬਹੁਤ ਵਧੀਆ ਬਣਦਾ ਇਹ। ਸਾਰੇ ਬੈਂਗਣਾਂ ਦੀ ਜਿਹੜੀ ਹੈਗੀ ਆਪਾਂ ਕਟਿੰਗ ਕਰਕੇ ਰੱਖ ਲੈਂਦੇ ਆ।
ਬੈਂਗਣਾਂ ਦੀ ਜਿਹੜੀ ਹੈਗੀ ਅਸੀਂ ਕਟਿੰਗ ਕਰਕੇ ਰੱਖ ਲਈ ਹੈ ਤੇ ਨਾਲ ਹੀ ਜਿਹੜੇ ਹੈਗੇ ਆ ਪਿਆਜ਼ਾਂ ਦੀ ਵੀ ਕਟਿੰਗ ਜਿਹੜੀ ਹੈਗੀ ਕਰ ਲਈ ਹੈ ਅਸੀਂ। ਹੁਣ ਚੱਲਦੇ ਅਸੀਂ ਗੈਸ ਵੱਲ। ਜਿਹੜੇ ਇਹਦੇ ਲਈ ਸਾਨੂੰ ਹੋਰ ਮਸਾਲੇ ਚਾਹੀਦੇ ਆ, ਸੁੱਕੀਆਂ ਹੋਈਆਂ ਜਿਹੜੀਆਂ ਲਾਲ ਮਿਰਚਾਂ, ਜੀਰਾ, ਸਾਬਤਾ ਧਨੀਆ ਤੇ ਜਿਹੜੀ ਹੈਗੀ ਆ ਰਾਈ। ਰਾਈ ਤੁਸੀਂ ਜਿਹੜੀ ਹੈਗੀ ਆ ਕੋਈ ਵੀ ਲੈ ਸਕਦੇ ਹੋ, ਕਾਲੀ ਲੈ ਸਕਦੇ, ਬਰਾਊਨ ਲੈ ਸਕਦੇ, ਜਿਹੜੀ ਪੀਲੀ ਰਾਈ ਹੁੰਦੀ ਉਹ ਲੈ ਸਕਦੇ ਆ। ਤੇ ਇਮਲੀ ਦਾ ਜਿਹੜਾ ਹੈਗਾ ਪਾਣੀ ਲਿਆ ਅਸੀਂ। ਤੇ ਪੈਨ ਵਿੱਚ ਵੀ ਆਪਾਂ ਜਿਹੜਾ ਹੈਗਾ ਸਰੋਂ ਦਾ ਤੇਲ ਪਾ ਲਿਆ। ਤੁਸੀਂ ਕੋਈ ਵੀ ਜਿਹੜਾ ਕੁਕਿੰਗ ਆਇਲ ਹੈਗਾ ਉਹ ਯੂਜ਼ ਕਰਦੇ ਹੋ, ਉਹ ਤੁਸੀਂ ਲੈ ਸਕਦੇ ਹੋ। ਤੇਲ ਵੀ ਜਿਹੜਾ ਹੈਗਾ ਸਾਡਾ ਗਰਮ ਹੋ ਗਿਆ। ਪਹਿਲਾਂ ਇਹਦੇ ਵਿੱਚ ਆਪਾਂ ਜਿਹੜੇ ਹੈਗੇ ਆ ਬੈਂਗਣ ਹੀ ਪਾਣੇ ਆ। ਜਿਹੜੇ ਪਿਆਜ਼ ਪਾਣੇ ਆ ਇਹ ਦੋ ਤਰੀਕੇ ਨਾਲ ਪਾਏ ਜਾ ਸਕਦੇ ਆ। ਜਾਂ ਤਾਂ ਤੁਸੀਂ ਇਹਨਾਂ ਨੂੰ ਕੱਚੇ ਹੀ ਇਸ ਤਰ੍ਹਾਂ ਰੱਖ ਲਓ, ਪਿਆਜ਼ਾਂ ਨੂੰ ਥੋੜ੍ਹੇ ਜਿਹੇ ਬਰੀਕ ਕਟਿੰਗ ਕਰ ਲਿਓ ਹੈ, ਜਾਂ ਕੱਚੇ, ਜਾਂ ਥੋੜ੍ਹਾ ਜਿਹਾ ਜਾਂ ਬੈਂਗਣ ਥੋੜ੍ਹੇ ਫਰਾਈ ਹੋ ਜਾਂਦੇ ਆ ਤੇ ਬਾਅਦ ਵਿੱਚ ਥੋੜ੍ਹੇ ਜਿਹੇ ਇਹਨਾਂ ਨੂੰ ਫਰਾਈ ਕਰ ਲਿਓ, ਪਰ ਜ਼ਿਆਦਾ ਨਹੀਂ ਕਰਨੇ ਹੈਗੇ। ਜਿਹੜੇ ਹੈਗੇ ਆ ਇਹ ਪਿਆਜ਼ ਹੈਗੇ ਆਪਾਂ ਖੜਮੇ ਜਿਹੇ ਹੀ ਰੱਖਣੇ ਹੈਗੇ। ਇਹ ਤੁਸੀਂ ਕੱਚੇ ਵੀ ਪਾ ਸਕਦੇ ਹੋ ਤੇ ਥੋੜ੍ਹਾ ਜਿਹਾ ਹਲਕਾ ਜਿਹਾ ਇਹਨਾਂ ਨੂੰ ਫਰਾਈ ਕਰਕੇ ਵੀ ਇਹਨਾਂ ਨੂੰ ਪਾ ਸਕਦੇ ਹੋ। ਪਹਿਲਾਂ ਜਿਹੜਾ ਹੈਗਾ ਆਪਾਂ ਬੈਂਗਣਾਂ ਨੂੰ ਐਨ ਚੰਗੀ ਤਰ੍ਹਾਂ ਇਹਨਾਂ ਨੂੰ ਪਕਾ ਲੈਣੇ। ਬੈਂਗਣ ਜਿਹੜੇ ਹੈਗੇ ਸਾਡੇ ਕੱਚੇ ਨਹੀਂ ਰਹਿਣੇ ਚਾਹੀਦੇ, ਪਿਆਜ਼ ਜਿਹੜੇ ਹੈਗੇ ਆਪਾਂ ਥੋੜ੍ਹੇ ਜਿਹੇ ਕੱਚੇ ਹੀ ਰੱਖਣੇ ਆ ਅਸੀਂ। ਜਿਹੜਾ ਅਸੀਂ ਇਹ ਬੈਂਗਣਾਂ ਦਾ ਬੈਂਗਣ ਦਾ ਭੜਥਾ ਬਣਾ ਬਣਾਉਣਾ ਹੈ, ਜੇ ਇਹ ਬਣਾਉਣਾ ਅਸੀਂ ਚਾਵਲਾਂ ਵਾਲਾ, ਇਸ ਨੂੰ ਬੈਂਗਣ ਦੇ ਭੜਥੇ ਨੂੰ ਜੇ ਤੁਸੀਂ ਚਾਵਲਾਂ ਨੂੰ ਨਾਲ ਖਾਓ ਤਾਂ ਚਾਵਲ ਦੇਖੋ ਕਿੰਨੇ ਜ਼ਿਆਦਾ ਟੇਸਟੀ ਲੱਗਦੇ ਹੈ। ਬੈਂਗਣਾਂ ਨੂੰ ਹੈਗਾ ਜਿਹੜਾ ਆਪਾਂ ਪੰਜ ਕੁ ਮਿੰਟ ਜਿਹੜਾ ਹੈਗਾ ਇਹਨਾਂ ਨੂੰ ਪਕਾ ਲੈਣਾ ਹੈ। ਬੈਂਗਣਾਂ ਨੂੰ ਜਿਹੜੇ ਹੈਗੇ ਸਾਨੂੰ ਤਿੰਨ ਤੋਂ ਚਾਰ ਕੁ ਮਿੰਟ ਹੋ ਗਏ ਆ ਰੱਖੇ ਹੋਏ ਨੂੰ, ਅੱਧ ਜਿਹੜੇ ਹੈਗੇ ਥੋੜ੍ਹੇ ਜਿਹੇ ਪੱਕ ਗਏ। ਤੇ ਹੁਣ ਇਹਦੇ ਵਿੱਚ ਆਪਾਂ ਜਿਹੜੇ ਹੈਗੇ ਆ ਪਿਆਜ਼ ਪਾ ਲੈਣੇ ਆ। ਬਸ ਪਿਆਜ਼ ਜਿਹੜੇ ਹੈਗੇ ਆ ਬਹੁਤਾ ਜ਼ਿਆਦਾ ਨਹੀਂ ਪਕਾਣੇ ਹੈਗੇ, ਖੜਮੇ ਜਿਹੇ ਹੀ ਰੱਖਣੇ ਹੈਗੇ ਆ। ਤੁਹਾਨੂੰ ਮੈਂ ਜਿੱਦਾਂ ਪਹਿਲਾਂ ਵੀ ਦੱਸਿਆ, ਇਹਨਾਂ ਨੂੰ ਤੁਸੀਂ ਕੱਚੇ ਵੀ ਪਾ ਸਕਦੇ ਹੋ ਚਾਹੇ ਇਸ ਤਰ੍ਹਾਂ ਥੋੜ੍ਹਾ ਜਿਹਾ ਇਹਨਾਂ ਨੂੰ ਪਕਾ ਕੇ ਵੀ ਇਹਨਾਂ ਨੂੰ ਪਾ ਸਕਦੇ ਹੋ। ਆਪਾਂ ਜਿਹੜੇ ਹੈਗੇ ਆ ਥੋੜ੍ਹੇ ਜਿਹੇ ਪਕਾ ਲੈਣੇ, ਬਸ ਖੜਮੇ ਜਿਹੇ ਹੀ ਰੱਖਣੇ, ਜ਼ਿਆਦਾ ਨਹੀਂ ਪਕਾਣੇ ਹੈਗੇ ਆ। ਇਹ ਜਿਹੜੇ ਸਾਡੇ ਬੈਂਗਣ ਆ ਮਾੜੇ ਮੋਟੇ ਕੱਚੇ ਆ ਤੇ ਉਹ ਵੀ ਹੁਣ ਨਾਲ ਜਿਹੜੇ ਹੈਗੇ ਆ ਪਿਆਜ਼ਾਂ ਦੇ ਨਾਲ ਇਹ ਪੱਕ ਜਾਣੇ ਆ ਚੰਗੀ ਤਰ੍ਹਾਂ। ਇਹ ਜਦ ਤੱਕ ਜਿਹੜੇ ਪਿਆਜ਼ ਤੇ ਸਾਡੇ ਬੈਂਗਣ ਹੈਗੇ ਉਹ ਪੱਕਦੇ ਆ, ਆਪਾਂ ਦੂਜੇ ਪੈਨ ਵਿੱਚ ਜਿਹੜੇ ਆਪਾਂ ਮਸਾਲੇ ਲਏ ਆ ਇਹਨਾਂ ਨੂੰ ਹਲਕਾ ਜਿਹਾ ਪਕਾ ਲੈਣਾ, ਰੋਸਟ ਕਰ ਲੈਣਾ ਇਹਨਾਂ ਨੂੰ। ਇਹਦੇ ਵਿੱਚ ਕੋਈ ਤੇਲ ਨਹੀਂ ਪਾਉਣਾ ਹੈਗਾ, ਕੁਛ ਨਹੀਂ ਪਾਉਣਾ ਹੈਗਾ। ਇਸੇ ਤਰ੍ਹਾਂ ਜਿਹੜੇ ਹੈਗੇ ਇਹਨਾਂ ਨੂੰ ਹਲਕਾ ਜਿਹਾ ਪਕਾਉਣਾ ਹੈ।
ਜਿਹੜੇ ਮਸਾਲੇ ਵੀ ਸਾਡੇ ਪੱਕ ਗਏ, ਜਿਹੜੇ ਰਾਈ ਹੈਗੀ ਆ ਤੜਕਣ ਦੇ ਲੱਗ ਪਈ ਹੈ ਤੇ ਬਣ ਕੇ ਇਹ ਪੱਕ ਕੇ ਤਿਆਰ ਹੈ। ਇਹ ਬਹੁਤ ਜ਼ਿਆਦਾ ਨਹੀਂ ਪਕਾਉਣਾ, ਬਸ ਹਲਕਾ ਜਿਹਾ ਜਿਹੜਾ ਹੈਗਾ ਪਕਾਉਣਾ ਹੈ ਕਿ ਜਿਹੜਾ ਹੈਗਾ ਇਹਦਾ ਕੱਚਾਪਨ ਜਿਹਾ ਉਹ ਖਤਮ ਹੋ ਜਾਵੇ। ਇਹ ਜਿਹੜਾ ਮਸਾਲਾ ਹੈਗਾ ਆਪਾਂ ਇਹਨੂੰ ਵੀ ਪੀਸ ਲੈਂਦੇ ਕਿ ਵੀ ਠੰਡਾ ਜਿਹੜਾ ਹੈਗਾ ਹੋ ਗਿਆ। ਇਹ ਗਰਮ ਨਹੀਂ ਪੀਸਣਾ, ਠੰਡਾ ਹੋਣ ਤੋਂ ਬਾਅਦ ਹੀ ਜਿਹੜਾ ਹੈਗਾ ਇਹਨੂੰ ਪੀਸਣਾ ਇਹਨੂੰ। ਬੈਂਗਣ ਤੇ ਪਿਆਜ਼ ਵੀ ਜਿਹੜੇ ਹੈਗੇ ਸਾਡੇ ਐਨ ਇਹ ਪੱਕ ਗਏ ਹੋਏ ਆ। ਬਸ ਇੰਨੇ ਕੁ ਜੇ ਪਕਾਣੇ, ਜ਼ਿਆਦਾ ਨਹੀਂ ਪਕਾਣੇ ਹੈਗੇ। ਬੈਂਗਣ ਸਾਡੇ ਬਿਲਕੁਲ ਐਨ ਪੱਕੇ ਹੋਣੇ ਚਾਹੀਦੇ ਆ, ਪਿਆਜ਼ ਜਿਹੜੇ ਹੈਗੇ ਆ ਖੜਮੇ ਜਿਹੇ ਹੋਣੇ ਚਾਹੀਦੇ ਆ। ਇਹ ਹੁਣ ਕਰਦੇ ਆ ਗੈਸ ਬੰਦ। ਇਹਨਾਂ ਨੂੰ ਆਪਾਂ ਜਿਹੜਾ ਹੈਗਾ ਦੋ ਦੋ ਤੋਂ ਤਿੰਨ ਮਿੰਟ ਜਿਹੜਾ ਹੈਗਾ ਠੰਡਾ ਹੋਣ ਲਈ ਰੱਖ ਲੈਣਾ ਹੈ। ਇਹਨੂੰ ਅਸੀਂ ਠੰਡਾ ਕਰ ਲੈਣਾ ਇਹਨੂੰ ਚੰਗੀ ਤਰ੍ਹਾਂ। ਚੰਗੀ ਤਰ੍ਹਾਂ ਵੀ ਨਾ ਕਰਨਾ ਹੈਗਾ, ਥੋੜ੍ਹਾ ਜਿਹਾ ਗਰਮ ਵੀ ਰਵਾ ਤਾਂ ਦੋ ਤੇ ਤਿੰਨ ਕੁ ਮਿੰਟ ਇਹਨੂੰ ਜਿਹੜਾ ਹੈਗਾ ਠੰਡਾ ਹੋ ਜਾਵੇ। ਇਹ ਬੈਂਗਣ ਤੇ ਪਿਆਜ਼ ਜਿਹੜੇ ਹੈਗੇ ਸਾਡੇ ਉਹ ਵੀ ਹਲਕੇ ਜਿਹੇ ਠੰਡੇ ਹੋ ਗਏ। ਹੁਣ ਇੱਕ ਗ੍ਰਾਈਂਡਰ ਜਾਰ ਲੈ ਕੇ ਆਪਾਂ ਇਹਨਾਂ ਨੂੰ ਜਿਹੜਾ ਹੈਗਾ ਇਹਦੇ 'ਚ ਪੀਸ ਲੈਣਾ। ਜ਼ਿਆਦਾ ਨਹੀਂ ਪਤ ਬਰੀਕ ਕਰਨਾ, ਥੋੜ੍ਹਾ ਦਰਦਰਾ ਜਿਹਾ ਹੀ ਰੱਖਣਾ ਹੈਗਾ। ਜਾਂ ਤੁਸੀਂ ਇਹਨੂੰ ਮੈਸ਼ ਵੀ ਕਰ ਸਕਦੇ ਹੋ ਇਹਨੂੰ, ਜਾਂ ਇਸ ਤਰ੍ਹਾਂ ਜੱਗ ਲੈ ਕੇ ਉਹਦੇ ਵਿੱਚ ਇਹਨੂੰ ਪੀਸ ਵੀ ਸਕਦੇ ਹੋ। ਹੁਣ ਅਸੀਂ ਇਹਦੇ ਵਿੱਚ ਜਿਹੜਾ ਹੈਗਾ ਕੁਛ ਮਸਾਲੇ ਜਿਹੜੇ ਹੈਗੇ ਪਾ ਲੈਣੇ ਆ। ਨਮਕ ਟੇਸਟ ਦੇ ਮੁਤਾਬਕ ਜਿੰਨਾ ਤੁਹਾਨੂੰ ਚਾਹੀਦਾ ਉਨਾ ਕੁ ਤੁਸੀਂ ਪਾ ਲੈਣਾ, ਤੇ ਥੋੜ੍ਹੀ ਚੁਟਕੀ ਜਿਹੜਾ ਹੈਗਾ ਕਾਲਾ ਨਮਕ। ਇਹਦੇ ਨਾਲ ਜਿਹੜਾ ਹੈਗਾ ਫਲੇਵਰ ਬਹੁਤ ਜ਼ਿਆਦਾ ਵਧੀਆ ਆਉਂਦਾ ਕਾਲੇ ਨਮਕ ਨਾਲ। ਤੇ ਥੋੜ੍ਹਾ ਜਿਹਾ ਇਹਦੇ ਵਿੱਚ ਗਰਮ ਮਸਾਲਾ ਉਹ ਪਾ ਲੈਣਾ ਹੈ, ਤੇ ਥੋੜ੍ਹਾ ਜਿਹਾ ਜਿਹੜਾ ਹੈਗਾ ਚਾਟ ਮਸਾਲਾ, ਕਿ ਅਸੀਂ ਜਿਹੜਾ ਹੈਗਾ ਥੋੜ੍ਹਾ ਜਿਹਾ ਇਹ ਚਟਪਟਾ ਜਿਹਾ ਬਣਾਉਣਾ ਹੈ ਕਿ ਅਸੀਂ ਚਾਵਲਾਂ ਦੇ ਨਾਲ ਖਾਣ ਵਾਲਾ ਜਿਹੜਾ ਹੈਗਾ ਭੜਥਾ ਉਹ ਬਣਾ ਕੇ ਅਸੀਂ ਤਿਆਰ ਕਰਨਾ ਹੈ। ਹੁਣ ਅਸੀਂ ਇਹਨੂੰ ਥੋੜ੍ਹਾ ਜਿਹਾ ਦਰਦਰਾ ਜਿਹਾ ਜਿਹੜਾ ਹੈਗਾ ਪੀਸ ਲੈਣਾ ਹੈ। ਜਿਹੜਾ ਹੈਗਾ ਇਹ ਜ਼ਿਆਦਾ ਐਨ ਪਤਲਾ ਨਹੀਂ ਪੀਸਣਾ, ਇਸ ਤਰ੍ਹਾਂ ਦਾ ਜਿਹੜਾ ਹੈਗਾ ਦਰਦਰਾ ਜਿਹਾ ਹੀ ਪੀਸਣਾ ਇਹ, ਐਨ ਕਿ ਜ਼ਿਆਦਾ ਜਿਹੜਾ ਹੈਗਾ ਇਹਦਾ ਐਨ ਪਤਲਾ ਪੇਸਟ ਬਣਾਉਣਾ ਕਿ ਜਿਹੜੇ ਸਾਡੇ ਬੈਂਗਣ ਹੈਗੇ ਆ ਤਾਂ ਉਹ ਵੀ ਦੇਖਣ ਕਿ ਬੈਂਗਣਾ ਹੈਗੇ ਆ ਤੇ ਪਿਆਜ਼ਾਂ ਦਾ ਜਿਹੜਾ ਹੈਗਾ ਭੜਥਾ। ਜੇ ਅਸੀਂ ਜ਼ਿਆਦਾ ਅਸੀਂ ਪਤਲਾ ਬਰੀਕ ਕਰ ਦੇਵਾਂਗੇ ਤਾਂ ਜਿਹੜਾ ਹੈਗਾ ਉਹ ਫਲੇਵਰ ਬਣ ਕੇ ਨਹੀਂ ਆਉਂਦਾ ਹੈ। ਹੁਣ ਅਸੀਂ ਇਹਦੇ ਵਿੱਚ ਦੂਸਰੇ ਮਸਾਲੇ ਜਿਹੜੇ ਹੈਗੇ ਪੀਸੇ ਹੋਏ ਤੇ ਉਹ ਪਾ ਦੇਣੇ ਆ। ਇਮਲੀ ਦਾ ਪਾਣੀ ਜਿਹੜਾ ਹੈਗਾ ਉਹ ਲਿਆ, ਉਹ ਪਾ ਲੈਣਾ ਹੈ। ਇਹਨੂੰ ਚੰਗੀ ਤਰ੍ਹਾਂ ਆਪਾਂ ਜਿਹੜਾ ਹੈਗਾ ਮਿਕਸ ਕਰ ਲੈਣਾ ਹੈ। ਤੇ ਥੋੜ੍ਹਾ ਜਿਹਾ ਮਸਾਲਾ ਜਿਹੜਾ ਹੈਗਾ ਆਪਾਂ ਹੋਰ ਪਾ ਲੈਂਦੇ ਆ ਕਿ ਮੈਂ ਚੈੱਕ ਕਰਕੇ ਦੇਖਿਆ ਮਸਾਲਾ ਜਿਹੜਾ ਹੈਗਾ ਸਾਡਾ ਫਿੱਕਾ ਸੀਗਾ। ਜਿਹੜਾ ਮਸਾਲਾ ਪਹਿਲਾਂ ਪਾਉਣਾ ਥੋੜ੍ਹਾ ਹੀ ਪਾਇਓ ਹੈਗਾ ਕਿ ਬਾਅਦ 'ਚ ਤੇਜ਼ ਨਾ ਹੋ ਜਾਵੇ, ਤੇ ਬਾਅਦ ਵਿੱਚ ਦੁਬਾਰਾ ਜੇ ਫਿੱਕਾ ਹੋਵਾ, ਘੱਟ ਹੋਵਾ ਤਾਂ ਦੁਬਾਰਾ ਜਿਹੜਾ ਫੇਰ ਹੈਗਾ ਇਹਨੂੰ ਪਾਇਆ ਜਾ ਸਕਦਾ ਹੈ।
ਜਿਹੜੇ ਬੈਂਗਣ ਦਾ ਭੜਥਾ ਹੈ, ਦੇਖੋ ਕਿੰਨੀ ਜਲਦੀ ਜਿਹੜੀ ਹੈਗਾ ਦਸ ਕੁ ਮਿੰਟ ਵਿੱਚ ਬਣ ਕੇ ਤਿਆਰ ਹੋ ਜਾਂਦਾ। ਬਹੁਤਾ ਟਾਈਮ ਨਹੀਂ ਲੱਗਦਾ ਹੈਗਾ, ਮਿੰਟੋ ਸਕਿੰਟਾਂ ਵਿੱਚ ਬਣ ਜਾਂਦਾ ਹੈ। ਤੇ ਹੁਣ ਜ਼ਿਆਦਾ ਤੁਹਾਨੂੰ ਪਤਾ ਹੀ ਹੈ ਕਿੰਨੀ ਜ਼ਿਆਦਾ ਗਰਮੀ ਹੈ, ਸਬਜ਼ੀ ਬਣਾਉਣੀ ਕਿੰਨੀ ਔਖੀ ਹੋ ਜਾਂਦੀ ਹੈ। ਇਸ ਤਰ੍ਹਾਂ ਦੀਆਂ ਜਿਹੜੀਆਂ ਹੈਗੀਆਂ ਸਬਜ਼ੀਆਂ ਹੈ, ਮਿੰਟੋ ਸਕਿੰਟਾਂ ਵਿੱਚ ਬਣ ਕੇ ਤਿਆਰ ਹੋ ਜਾਂਦੀ ਹੈ, ਬਹੁਤਾ ਟਾਈਮ ਨਹੀਂ ਲੱਗਦਾ ਹੈਗਾ। ਤੇ ਫਲੇਵਰ ਜਿਹੜਾ ਇਹਦਾ ਆਉਂਦਾ ਹੈ ਸਬਜ਼ੀਆਂ ਦਾ, ਬਹੁਤ ਵਧੀਆ ਤੇ ਅਲੱਗ ਫਲੇਵਰ ਆਉਂਦਾ ਹੈ। ਬਣ ਕੇ ਤਿਆਰ ਆ ਸਾਡਾ ਚਾਵਲਾਂ ਦੇ ਨਾਲ ਖਾਣ ਵਾਲਾ ਬੈਂਗਣ ਦਾ ਭੜਥਾ। ਇਹਨੂੰ ਤੁਸੀਂ ਫੁਲਕੇ ਦੇ ਨਾਲ ਵੀ ਖਾ ਸਕਦੇ ਹੋ ਤੇ ਚਾਵਲਾਂ ਦੇ ਨਾਲ ਖਾਓ ਤਾਂ ਟੇਸਟ ਹੋਰ ਜ਼ਿਆਦਾ ਵਧੀਆ ਆਊਗਾ। ਉਹ ਤੁਹਾਡੇ 'ਤੇ ਡਿਪੈਂਡ ਕਰਦਾ ਤੁਸੀਂ ਇਹਨੂੰ ਕਿਹਨੇ ਨਾਲ ਖਾਣਾ ਚਾਹੁੰਦੇ ਹੋ। ਤੇ ਇੱਕ ਮਿੰਟਾਂ ਸਕਿੰਟਾਂ ਵਿੱਚ ਬਣਨ ਵਾਲਾ ਜਿਹੜਾ ਹੈਗੀ ਹੈ ਸਬਜ਼ੀ ਜਾਂ ਬੈਂਗਣ ਦਾ ਭੜਥਾ ਹੈਗਾ ਹੈ। ਇੱਕ ਵਾਰ ਤੁਸੀਂ ਇਹਨੂੰ ਜ਼ਰੂਰ ਟਰਾਈ ਕਰਿਓ ਤੇ ਬਹੁਤ ਹੀ ਜਿਹੜਾ ਹੈਗਾ ਵਧੀਆ ਬਣਦਾ ਹੈ। ਇਸੇ ਦੇ ਨਾਲ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਹੈ। ਨਵੀਆਂ ਨਵੀਆਂ ਵੀਡੀਓ ਦੇਖਣ ਦੇ ਲਈ ਜੁੜਿਆ ਰਹੋ ਐਚ ਕੇ ਪੰਜਾਬੀ ਕਿਚਨ ਦੇ ਨਾਲ। ਮਿਲਦੇ ਹਾਂ ਹੁਣ ਤੁਹਾਨੂੰ ਅਸੀਂ ਅਗਲੀ ਵੀਡੀਓ ਵਿੱਚ।